ਆਪਣੇ ਪਿੰਡ 'ਚ ਇੱਕ ਬਹੁਤ ਤਕੜਾ ਪ੍ਰੋਜੈਕਟ ਲੱਗ ਰਿਹਾ ਤੇ ਬਾਈ ਬਣਾ ਰਿਹਾ, ਆਪਣੇ ਗੁਆਂਢੀ ਹੈਗਾ। ਤੇ ਕੀ ਕੀ ਚੀਜ਼ ਬਣਾ ਰਿਹਾ ਤੁਹਾਨੂੰ ਦਿਖਾਉਣੇ ਹੈਗੇ ਸਾਰਾ ਕੁਝ। ਆਹ ਦੇਖੋ, ਇਹ ਇੱਕ ਚੀਜ਼ ਤੋਂ ਕਈ ਕੰਮ ਲੈ ਰਿਹਾ ਹੈਗਾ। ਆਹ ਬਾਈ ਦਾ ਘਰ ਹੈ ਤੇ ਇਹਦਾ ਪ੍ਰੋਜੈਕਟ ਹੈਗਾ, ਕਾਲਾ ਨਾਂ ਇਹਦਾ, ਸਾਡਾ ਗੁਆਂਢੀ ਹੈ। ਹਾਂ, ਕਿਵੇਂ ਕਾਲੇ?
ਵਧੀਆ ਬਾਈ, ਤੁਸੀਂ ਦੱਸੋ।
ਤੇ ਇਹ ਕੀ ਕਰ ਰਿਹਾ ਤੂੰ?
ਇਹ ਬਾਈ ਸੋਲਰ ਲਵਾ ਰਹੇ ਆਪਾਂ।
ਅੱਛਾ,
ਮੋਟਰ ਆਪਣੀ ਬਾਹਰ ਚ ਅੱਗੇ ਤੁਹਾਨੂੰ ਦਿਖਾ ਦਿੰਦੇ ਆ।
ਹਾਂ, ਹੂੰ, ਆਹ ਛੱਡ ਦੇ ਕਰਾਂ ਇੱਕ ਮਿੰਟ, ਗੱਲਾਂ ਬਸ ਕਲੀਅਰ ਕਰ।
ਨਾਲੇ ਤਾਂ ਚੋਰੀ ਨਹੀਂ ਹੁੰਦੀ ਇੱਥੇ, ਠੀਕ ਹੈ, ਨਾਲੇ ਸ਼ੈੱਡ ਬਣ ਜੂਗਾ, ਨਾਲੇ ਘਰੇ ਲਾਈਟ ਵਰਤਾਂਗੇ, ਨਾਲੇ ਮੋਟਰ ਚੱਲਿਆ ਕਰੂਗੀ, ਨਾਲੇ ਥੱਲੇ ਮੁਰਗਾ ਰੱਖਣਾ।
ਹਾਂ, ਠੀਕ ਹੈ, ਠੀਕ ਹੈ, ਵੀ ਇੱਕ ਚੀਜ਼ ਤੋਂ ਤੂੰ ਕਈ ਕੰਮ ਲੈ ਰਿਹਾ ਹੈ। ਠੀਕ ਹੈ। ਤੇ ਇਹਦਾ ਬਾਈ ਖਤਰਾ ਨਹੀਂ ਕੋਈ ਯਾਰ ਹਵਾ ਹਵਾ ਦਾ ਸਿਸਟਮ ਜਿਹੜਾ ਹੈ?
ਕੋਈ ਚੱਕਰ ਨਹੀਂ ਬਾਈ, ਪੂਰੀ ਸਖਤਾਈ ਆ ਦੇ ਪਿੱਲਰ ਪੂਰੇ ਆ, ਮੁੰਡੇ ਪੂਰਾ ਜ਼ਬਰਦਸਤ ਕੰਮ ਕਰੀ ਆ।
ਠੀਕ ਹੈ। ਕਿਹੜੀ ਮੋਟਰ ਲਵਾਈ ਆ ਤੂੰ?
ਇਹ ਬਾਈ ਸੋਲਰਾਂ ਦੀ ਆ, ਦੇਸ਼ ਵਾਲਿਆਂ ਤੋਂ ਲਵਾਈ ਆ।
ਆਦੇਸ਼ ਵਾਲਿਆਂ ਤੋਂ। ਠੀਕ ਹੈ। ਕਿੰਨੇ ਵਾਲੀ ਮੋਟਰ ਆਏਗੀ?
ਸਾਢੇ ਸੱਤ ਦੀ ਆ ਵੀਰੇ।
ਸਾਢੇ ਸੱਤ ਦੀ ਹੈ। ਠੀਕ ਹੈ। ਤੇ ਪਾਣੀ ਖੇਤ ਤਾਂ ਆਪਣਾ ਨੇੜੇ ਹੈ ਨਹੀਂ ਇੱਥੇ ਯਾਰ?
ਖੇਤ ਪਾਈਪ ਲਾਈਨ ਪਾਈ ਆ ਬਾਈ, ਉਹਦੇ ਨਾਲ ਜੋੜਦੇ ਆ।
ਖੇਤ। ਠੀਕ ਹੈ। ਪਹਿਲਾਂ ਕਿਹੜੀ ਮੋਟਰ ਲੱਗੀ ਤੇਰੀ ਇੱਥੇ?
ਪਹਿਲਾਂ ਚੌਵੀ ਘੰਟੇ ਲੱਗੀ ਆ ਮੱਛੀ ਫਾਰਮ ਵਾਲੀ।
ਠੀਕ ਹੈ। ਮੱਛੀ ਫਾਰਮ ਵੀ ਹੈ ਬਈ ਇਹਦਾ, ਅਗਲੀ ਵੀਡੀਓ ਆਪਾਂ ਮੱਛੀ ਫਾਰਮ ਤੇ ਦਿਖਾਵਾਂਗੇ ਤੁਹਾਨੂੰ। ਸਾਡੇ ਪਿੰਡ ਦੇ ਵਿੱਚ ਮੱਛੀ ਫਾਰਮ ਖੋਲੇ ਵਾਹਵਾ ਸੀਗੇ ਤੇ ਬੰਦ ਵੀ ਤਕਰੀਬਨ ਵਾਹਵਾ ਹੋ ਗਏ, ਪਰ ਇਹਦੇ ਕੋਲੇ ਕਿੰਨੇ ਕਿੱਲੇ 'ਚ ਸੀ ਪਹਿਲਾਂ?
ਪਹਿਲਾਂ ਵੀ ਸਵਾ ਕਿੱਲਾ ਸੀ, ਤਿੰਨ ਕਿੱਲੇ ਹੋਰ ਕਰ ਲਿਆ।
ਤੇ ਤਿੰਨ ਕਿੱਲੇ ਹੋਰ ਪੱਟ ਲਏ। ਜਿਹੜੇ ਕਹਿੰਦੇ ਆ ਵੀ ਸਾਡੇ ਵੀ ਇਹ ਹਿਸਾਬ ਆ ਸਿਸਟਮ 'ਚੋਂ ਬਾਹਰ ਹੈਗਾ ਵੀ ਵਿੱਚ ਬੰਦ ਹੋ ਰਹੇ ਹੈ। ਠੀਕ ਹੈ। ਤੇ ਇਹਨੇ ਤਿੰਨ ਕਿੱਲਿਆਂ 'ਚ ਹੋਰ ਪੱਟ ਲਿਆ। ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਅਗਲੀ ਵੀਡੀਓ 'ਚ ਦੇਵਾਂਗੇ। ਤੇ ਆਹ ਬਾਈ ਲਾ ਰਹੇ ਹੈਗੇ, ਆਹ ਦੇਖੋ ਸਿਸਟਮ ਘਰੇ ਲਾ ਰਹੇ ਸਿਸਟਮ ਇਹ
ਇਹਨਾਂ ਤੋਂ ਬਚਣਾ ਸੁੱਖਿਆ ਵਰਗੇ, ਸੁੱਖਿਆ ਵਰਗਿਆਂ ਤੋਂ ਬਚ।
ਹੈ। ਤੇ ਆਹ ਸਿਸਟਮ ਆ ਪ੍ਰੋਜੈਕਟ ਆ ਬਈ ਇੱਥੇ। ਤੇ ਲਾਉਣਾ ਤਾਂ ਇੱਧਰ ਥੋੜਾ ਗੇਟ ਤੇ ਸੀਗਾ, ਪਰ ਇੱਧਰ ਆਹ ਨਿੰਮ ਆ ਗਿਆ। ਨਹੀਂ, ਇੱਥੇ ਗੇਟ ਤੇ ਲਾਉਣਾ ਸੀ ਹਨਾ ਕਾਲੇ? ਗੇਟ ਤੇ ਲਾਉਣਾ ਸੀਗਾ ਜੇ ਇੱਧਰ ਨਿੰਮ ਨਾ।
ਛਾਂ ਦਾ ਕਰਕੇ ਬਈ ਇੱਧਰ ਕਰ,
ਹਾਂ ਹਾਂ, ਆਹ ਦੇਖੋ ਇੱਥੇ ਵੀ ਇੱਕ ਪਿੱਲਰ ਲਾਉਣ।
ਨਾਲੇ ਇੱਥੇ ਖੁੱਡਾ ਬਣ ਜੂ, ਮੁਰਗੇ ਮਾਰ ਕੇ ਰੱਖ ਲਾਂਗੇ।
ਠੀਕ ਹੈ। ਇੱਥੇ ਮੁਰਗੇ ਰੱਖੇਗਾ
ਮੁਰਗੇ ਆਂਡੇ ਵਾਧੂ ਸਿਆਲਾਂ 'ਚ ਕਰ ਦਿਆਂਗੇ।
ਤੇ ਸੰਦ ਨਹੀਂ ਖੜਾਉਂਦਾ ਇੱਥੇ,
ਸੰਦ ਤਾਂ ਬਈ ਸੰਦ ਵਾਲਾ ਹੈਗਾ ਸ਼ੈੱਡ ਆਪਣੇ ਕੋਲ।
ਗਾਂ ਛੱਡ ਹੈਗਾ ਹੈ।
ਹਾਂਜੀ, ਇੱਥੇ ਮੁਰਗੇ ਰੱਖਾਂਗੇ, ਇਹ ਇਹ ਕਬੂਤਰ ਰੱਖਾਂਗੇ, ਕਬੂਤਰਾਂ ਵਾਲਾ ਇਹ
ਤੇ ਆ ਆ ਸ਼ੌਂਕ ਸਾਰੇ ਗਏ ਦੇ ਹਨਾ ਕਾਲੇ?
ਸਾਰੇ ਕਾਹੀ ਰੱਖਾਂਗੇ। ਹੁਣ ਤੂੰ ਦੇਖਦਾ ਜੀ,
ਪਹਿਲਾਂ ਵੀ ਸੀਗੇ ਤੇਰੇ ਕੋਲੇ ਹਨਾ?
ਪਹਿਲਾਂ ਵੇਚਤੇ ਸੀ ਬਈ, ਥਾਂ ਜਗ੍ਹਾ ਦੀ ਪ੍ਰੋਬਲਮ ਆ ਗਈ।
ਮੋਰ ਵੀ ਸੀਗੇ ਤੇਰੇ ਕੋਲੇ?
ਮੋਰ ਵੀ ਸੀ ਬਈ, ਆਪਾਂ ਹੁਣ ਲਿਆ ਰਹੇ ਹਾਂ ਆਂਡੇ, ਪਿੰਡ 'ਚ ਛੱਡਾਂਗੇ।
ਠੀਕ ਹੈ, ਠੀਕ ਹੈ। ਆ ਬਾਈ ਲਾ ਰਹੇ ਆ। ਕਿੱਥੋਂ ਆ ਬਾਈ ਆਪਾਂ? ਕਿੱਥੋਂ ਆਪਾਂ?
ਅਸੀਂ ਤਾਂ ਵਾੜੇ ਭਾਈ।
ਆਦੇਸ਼ ਸੋਲਰ ਬਠਿੰਡਾ ਤੋਂ ਆ ਵੀਰੇ, ਬਠਿੰਡਾ ਤੋਂ ਲਾ ਰਹੇ ਹਾਂ ਵੀਰੇ।
ਠੀਕ ਹੈ। ਕਿਵੇਂ ਬਾਈ?
ਆਦੇਸ਼ ਸੋਲਰ ਬਠਿੰਡਾ ਤੋਂ ਆ ਜੀ।
ਠੀਕ ਹੈ ਜੀ। ਕਿੱਥੇ ਕਿੱਥੇ ਲਾਇਆ ਪ੍ਰੋਜੈਕਟ ਬਾਈ?
ਆਲ ਪੰਜਾਬ ਜੀ ਵੀਰੇ।
ਆਲ ਪੰਜਾਬ 'ਚ?
ਹਾਂਜੀ, ਹਰਿਆਣਾ 'ਚ ਵੀ।
ਠੀਕ ਠੀਕ ਹੈ। ਤੇ ਇਹ ਘਰਾਂ ਵਾਲਾ ਕੀ ਸਿਸਟਮ ਹੁੰਦਾ ਬਾਈ, ਜਿਹੜੇ ਆਪਣੇ ਪੁੱਛਦੇ ਹੁੰਦੇ ਆ ਵੀ ਘਰੇ ਸਿਸਟਮ ਲੱਗ ਕੇ ਵੀ ਇਹ ਮੀਟਰ 'ਚ ਵਾਪਸ ਬਿਜਲੀ ਵਾਲਾ ਸਿਸਟਮ, ਉਹ ਦੱਸ ਦਿਓ ਸਾਨੂੰ ਕੀ ਸਿਸਟਮ ਹੁੰਦਾ ਹੈਗਾ।
ਉਹ ਔਨ ਗ੍ਰਿਡ ਹੁੰਦਾ ਵੀਰੇ, ਔਨ ਗ੍ਰਿਡ ਬੋਲਦੇ ਉਹਨੂੰ।
ਠੀਕ ਹੈ ਬਾਈ, ਠੀਕ ਹੈ,
ਇਹ ਉਹ ਅਪਰੂਵਲ ਲੈਣੀ ਪੈਂਦੀ ਹੈ ਗ੍ਰਿਡ ਤੋਂ, ਫੇਰ ਲੱਗਦਾ ਜੀ।
ਠੀਕ ਹੈ। ਲੋਡ ਵਧਾਉਣਾ ਪੈਂਦਾ ਹਨਾ?
ਲੋਡ ਵਧਾਉਣਾ ਪੈਣਾ।
ਠੀਕ ਹੈ। ਜਿੰਨੀਆਂ ਯੂਨਿਟਾਂ ਵਾਪਸ ਜਾਣਗੀਆਂ ਤੇ ਉਨੀਆਂ ਉਹ ਗਿਣ ਲੈਣੇ। ਹਿਸਾਬ ਕਿੰਨੇ ਤੋਂ ਕਰਦੇ ਹੁੰਦੇ ਆ ਉਹ?
ਸਾਲ ਬਾਅਦ ਹਿਸਾਬ ਹੁੰਦਾ ਜੀ।
ਠੀਕ ਹੈ। ਤੇ ਜਿਹੜੀਆਂ ਯੂਨਿਟਾਂ ਆਪਣੀਆਂ ਵੱਧ ਜਾਣ ਉਹਨਾਂ ਕਿੰਨੀ, ਫਿਰ ਉਹਦਾ ਕੀ ਸਿਸਟਮ ਹੁੰਦਾ ਹੈਗਾ?
ਯੂਨਿਟਾਂ ਦਾ ਜਿਹੜੀ ਤੁ- ਤੁਸੀਂ ਵਧਾਤੀ ਜੀ, ਉਹਦਾ ਗ੍ਰਿਡ ਕੋਈ ਨਹੀਂ ਉਹ ਦਿੰਦਾ ਜੀ।
ਠੀਕ ਹੈ, ਠੀਕ ਹੈ,
ਜਿਹੜਾ ਸ- ਤੁਹਾਡੀ ਇੱਕ ਤੁਸੀਂ ਵੱਧ ਖਪਤ ਕਰਤੀ, ਉਹਦਾ ਬਿੱਲ ਆਊਗਾ ਜੀ।
ਠੀਕ ਹੈ, ਉਹਦਾ ਬਿੱਲ ਆ ਜਾਊਗਾ। ਠੀਕ ਹੈ, ਤੇ ਨੰਬਰ ਬੋਲ ਦਿਓ ਬਾਈ ਆਪਣਾ ਵੀ।
ਨੰਬਰ ਆਪਣੇ ਦੇ ਸੋਲਰ ਦੀਆਂ ਚੱਲਦੀਆਂ ਵੀਡੀਓ ਜੋ, ਉਹ 'ਤੇ ਨੰਬਰ ਵੀ ਪਾਏ ਹੁੰਦੇ ਆ, ਉਹਨਾਂ ਨਾਲ ਕੰਟੈਕਟ ਕਰ ਸਕਦੇ ਆ ਜੀ।
ਠੀਕ ਹੈ, ਤੇ ਤੁਸੀਂ ਆਪਣੀ ਨੰਬਰ ਦੇ ਦਿਓ ਬਾਈ ਕਿ ਆਦੇਸ਼ ਵਾਲਿਆਂ ਦਾ ਹੈਗਾ ਤੁਹਾਡੇ ਕੋਲ?
ਦੇਸ਼ ਵਾਲਾ ਦਾ ਦੇ ਦਿੰਦੇ ਆ ਬਾਈ।
ਆਦੇਸ਼ ਵਾਲਾ ਨਾਲ ਉਹ
ਆਦੇਸ਼ ਵਾਲਿਆਂ ਦਾ ਦੇ ਦਿਓ ਨੰਬਰ, ਕਾਲੇ ਆਦੇਸ਼ ਵਾਲਿਆਂ ਦਾ ਨੰਬਰ ਦੇ।
ਦਿੰਨੇ ਦਿੰਨੇ।
ਪਹਿਲਾਂ ਲਵਾਈਏ ਮੋਟਰ।
ਪਹਿਲਾਂ ਆਪਾਂ ਚਾਰ ਪੰਜ ਲਵਾਂਗੇ ਬਾਈ ਇਹਨਾਂ ਦਾ।
ਠੀਕ ਹੈ, ਕਿਵੇਂ ਕਿੰਨਾ ਬਾਈ?
ਇਕਿਆਸੀ ਚਾਰ ਬਾਹਠ ਹੈ ਬਈ, ਇਕਿਆਸੀ ਚਾਰ ਬਾਹਠ ਤੇ ਛਿਆਸੀ ਪੂਰਾ ਅੱਠ ਸੌ ਆਈ
ਠੀਕ ਹੈ, ਠੀਕ ਹੈ। ਤੇ ਬਾਈ ਆ ਕੰਟੈਕਟ
ਕਾਂਗੜਾ ਨੰਬਰ ਹੀ ਹੈ ਨਾ ਬਾਈ?
ਕਾਂਗੜਾ ਜੀ।
ਹੂੰ।
ਆ ਸਾਡੇ ਚਾਚਾ ਜੀ ਹੈ, ਗਵਾਂਢੀ ਹੈ ਸਾਡੇ, ਤੇ ਨਵੇਂ ਨਵੇਂ ਪ੍ਰੋਜੈਕਟ ਹੀ ਕਰਦਾ ਕਾਲਾ। ਤੇ ਹੋਰ ਵੀ ਤੁਹਾਨੂੰ ਚੀਜ਼ਾਂ ਦਿਖਾਵਾਂਗੇ ਖੇਤ ਅੱਜ ਮੱਛੀ ਫਾਰਮ ਦਾ ਦਿਖਾਵਾਂਗੇ ਸਾਰਾ ਕੁਝ। ਤਾਂ ਘਰੇ ਲਵਾ ਰਿਹਾ।
ਝਾੜੂ ਜਿਹਾ ਮਾਰ ਦੇ ਉੱਤੇ।
ਤੇ ਕਾਹਾ ਬੰਦੇ ਤੋਂ ਬਚੋ ਬਾਈ,
ਕਿੰਨਾ ਕਾ ਉਹ ਬਹੁਤ ਚੰਦਰਾ ਇਹ।
ਬਹੁਤ ਚੰਦਰਾ ਬੰਦਾ ਇਹ।
ਔਰ ਉੱਤੇ ਪਾ ਦੇਣੇ ਬਸ।
ਤੇ ਤੁਸੀਂ ਵੀ ਬਾਕੀ ਜਿਹਨੇ ਕਿਸੇ ਨੇ ਬਾਈ ਲਵਾਉਣੀ ਹੋਈ ਤੇ ਬਾਈ ਨੰਬਰ ਦੇਤਾ, ਤੇ ਇਹ ਕੰਟੈਕਟ ਕਰ ਲਓ। ਇਹ ਸਾਨੂੰ ਪ੍ਰੋਜੈਕਟ ਵਧੀਆ ਲੱਗਿਆ ਤਕਰੀਬਨ ਕੁੱਲ ਮਿਲਾ ਕੇ, ਵੀ ਖੇਤ ਨਾਲ ਲਵਾਉਣ ਨਾਲੋਂ ਜਿਹਦਾ ਕੋਈ ਖੇਤ ਨੇੜੇ ਪੈਂਦਾ ਹੈਗਾ ਉਹ ਘਰੇ ਲਵਾਉਣ ਵਾਲਾ ਸਿਸਟਮ ਵਧੀਆ, ਨਾਲੇ ਤਾਂ ਘਰੇ ਬਿਜਲੀ ਵਰਤੀ ਜਾਂਦੀ। ਕਿ ਸਾਨੂੰ ਮੋਟਰ ਦਿਖਾਉਣੀ ਆ ਕਿੱਥੇ ਹੈਗੀ। ਆਹ ਘਰ ਆ ਗਿਆ ਕਾਲੇ ਦਾ, ਤੇ ਇੱਥੇ ਕੈਮਰੇ ਵੀ ਲਵਾ ਰੱਖੇ ਨੇ। ਤੇ ਇਹਦੀ ਪਹਿਲਾਂ ਵਾਲੀ ਪਾਈਪ ਲਾਈਨ ਦਿਖਾਉਣੀ ਆ ਤੁਹਾਨੂੰ ਕਿੱਥੇ ਆ। ਪਹਿਲਾਂ ਵਾਲੀ ਪਹਿਲਾਂ ਵਾਲੀ ਪਾਈਪ ਕਿੱਥੇ ਹੈ? ਪਾਈਪ ਪਹਿਲਾਂ ਵਾਲੀ ਮੋਟਰ
ਉਹ ਸਾਹਮਣੇ।
ਹਾਊਸ ਹੈ ਨਾ। ਠੀਕ ਹੈ, ਇੱਥੋਂ ਪਾਈਪ ਲਾਈਨ ਪਾਈ ਹੋਈ ਹੈ। ਪਹਿਲਾਂ ਵਾਲੀ ਮੋਟਰ ਆ ਸੀਗੀ ਤੇ ਫਿਸ਼ ਫਾਰਮ ਕੀਤਾ ਹੋਇਆ ਸੀਗਾ ਉੱਥੇ ਚੌਵੀ ਘੰਟਿਆਂ ਵਾਲੀ ਜਿਹੜੀ ਇਹਨੂੰ ਮੋਟਰ ਮਿਲੀ ਸੀਗੀ, ਉਹਦਾ ਪ੍ਰੋਜੈਕਟ। ਹੁਣ ਵਾਲੀ ਮੋਟਰ ਕਿੱਥੇ ਹੈ? ਹਾਊਸ ਹੈ ਪਾਈਪ ਲਾਈਨ ਬਈ, ਇੱਥੋਂ ਪਾਈਪ ਲਾਈਨ ਪਾਈ ਹੋਈ ਆ, ਉੱਥੇ ਮੋਟਰ ਲਵਾਉਣੀ ਹੈਗੀ। ਤੇ ਘਰ ਦੇਖੋ ਇੰਨੀ ਕੁ ਦੂਰ ਘਰ ਆ ਸਾਰਾ। ਠੀਕ ਹੈ ਜੀ, ਤੇ ਵਧੀਆ ਪ੍ਰੋਜੈਕਟ ਲੱਗਿਆ ਸਾਨੂੰ ਤਾਂ ਬਈ। ਬਾਕੀ ਨਵੇਂ ਨਵੇਂ ਕੰਮ ਇਹ ਛੇੜਦੇ ਹੀ ਰਹਿੰਦਾ ਹੈਗਾ, ਤੇ ਤੁਸੀਂ ਲਵਾਉਣੀ ਹੈ ਤਾਂ ਵੀ ਤਕਰੀਬਨ ਸਸਤਾ ਹੀ ਹੈ ਕੰਮ ਬਈ ਇਹਨਾਂ ਦਾ। ਵਧੀਆ ਪ੍ਰੋਜੈਕਟ ਹੈ। ਕੰਟੈਕਟ ਨੰਬਰ ਤੁਹਾਨੂੰ ਆਪਾਂ ਡਿਸਕ੍ਰਿਪਸ਼ਨ ਤੇ ਦੇ ਦਾਂਗੇ, ਤੇ ਜਰੂਰ ਕੰਟੈਕਟ ਕਰਿਓ। ਧੰਨਵਾਦ।